ਹਰਵਿੰਦਰ ਸਿੰਘ, ਤੁਸੀਂ ਜੋ ਗੈਰ ਵਾਜਬ ਟਿੱਪਣੀਆਂ ਕੀਤੀਆਂ ਵਿਦਵਾਨਾਂ ਦੇ ਪ੍ਰਤੀ ਜਾਂ ਸਿੰਘ ਸਾਹਿਬਾਨਾਂ ਦੇ ਪ੍ਰਤੀ, ਉਹਦੀ ਖਿਮਾ ਜਾਚਨਾ ਕਰਦੇ ਹੋ?
ਮੈਂ ਆਪਣੀ ਚਿੱਠੀ ਦੇ ਵਿੱਚ ਅਤੀ ਦੁੱਖ ਵਿੱਚ ਆ ਕੇ, ਜਿਸ ਵਕਤ ਇੱਕ ਰਾਗੀ ਸਿੰਘ ਨੇ ਮੈਨੂੰ ਦੱਸਿਆ ਵੀ 85% ਸਿੱਖੀ ਜਿਹੜੀ ਹੈ ਇਹ ਪਿੰਡਾਂ 'ਚੋਂ ਅਲੋਪ ਹੋ ਚੁੱਕੀ ਹੈ, ਤਾਂ ਬੜੀ ਤਕਲੀਫ ਹੋਈ ਸੁਣ ਕੇ। ਉਸ ਤਕਲੀਫ ਨੂੰ ਮੈਂ ਦਬਾ ਨਹੀਂ ਸਕਿਆ। ਉਹ ਮੈਂ ਚਿੱਠੀ ਜਿਹੜੀ ਹੈ ਲਿਖੀ ਹੈ, ਸਿਨੇਮਰ ਬੇਨਤੀ ਕੀਤੀ ਹੈ।
ਤੁਸੀਂ ਚਲੋ ਹਰਵਿੰਦਰ ਸਿੰਘ
ਔਰ ਮੈਂ ਉਹਦੇ ਵਿੱਚ ਚੇਤ ਅਚੇਤ ਕੋਈ ਐਸਾ ਸ਼ਬਦ ਲਿਖਿਆ ਗਿਆ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ, ਉਹਦੀ ਮੈਂ ਬਿਨਾਂ ਸ਼ਰਤ ਮਾਫੀ ਦਾ ਖਾਸਗਾਰ ਹਾਂ।
ਤੁਸੀਂ ਮਾਫੀ ਮੰਗਦੇ ਹੋ?
ਹਾਂਜੀ ਹਾਂਜੀ।
ਤੁਸੀਂ ਖਿਮਾ ਜਾਚਨਾ ਕਰਦੇ ਹੋ?
ਮੈਂ ਦਿਲ ਤੋਂ ਖਿਮਾ ਜਾਚਨਾ ਕਰਦਾ ਜੇ ਤੁਹਾਨੂੰ ਉਹ ਗੱਲ ਚੰਗੀ ਨਹੀਂ ਲੱਗੀ, ਪਰ ਮੈਂ ਗੱਲ ਇਤਨੀ ਜਿਹੀ ਕੀਤੀ ਹੈ ਬਈ ਪ੍ਰਚਾਰ ਦਾ ਸਾਧਨ ਜਿਹੜਾ ਉਹ ਠੀਕ ਬਣਾਓ।
ਚਲੋ ਤੁਸੀਂ ਖਿਮਾ ਜਾਚਨਾ ਕਰਦੇ ਹੋ।
ਹਾਂਜੀ, ਮੈਂ ਅੱਗੋਂ ਤੋਂ ਨਹੀਂ ਕਹਾਂਗਾ ਕਿਸੇ ਨੂੰ ਬਈ ਤੂੰ ਪ੍ਰਚਾਰ ਕਰ।
ਠੀਕ ਹੈ ਜੀ। ਹਰਵਿੰਦਰ ਸਿੰਘ ਸਰਨਾ, ਇਹਨਾਂ ਨੇ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗੀ ਇਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਰਿਪੀਟ ਕਰਾ ਦਿੰਦੇ ਆਪਾਂ। ਤੁਸੀਂ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗਦੇ ਹੋ?
ਮੈਂ ਚੇਤ ਚੇਤ ਮੇਰੀ ਕੋਈ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਉਹਦੀ ਮੈਂ ਮਾਫੀ ਦਾ ਖਾਸਗਾਰ ਹਾਂ।
ਠੀਕ ਹੈ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਹਰਵਿੰਦਰ ਸਿੰਘ ਸਰਨਾ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਵਿਦਵਾਨਾਂ ਤੇ ਪੰਜ ਸਿੰਘ ਸਾਹਿਬਾਨ ਸੰਬੰਧੀ ਕੀਤੀਆਂ ਗੈਰ ਵਾਜਬ ਟਿੱਪਣੀਆਂ ਦੇ ਸਬੰਧ 'ਚ ਅੱਜ ਪੇਸ਼ ਹੋ ਕੇ ਇੱਥੇ ਖਿਮਾ ਜਾਚਨਾ ਕੀਤੀ ਆ। ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਇਹ 11 ਦਿਨ ਹਰ ਰੋਜ਼ 2 ਜਪਜੀ ਸਾਹਿਬ ਦੇ ਪਾਠ, 2 ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ ਦੇ ਪਾਠ ਕਰਨਗੇ। ਇਹਨਾਂ ਦੀ ਸਰੀਰਕ ਹਾਲਤ ਦੇ ਮੱਦੇਨਜ਼ਰ ਇਹ 11 ਦਿਨ ਬਾਅਦ ਆਪਣੇ ਪਾਠ ਦੀ ਸੇਵਾ ਕਰਨ ਤੋਂ ਬਾਅਦ ਇਹ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ 501 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ ਤੁਹਾਨੂੰ?
ਪ੍ਰਵਾਨ।
ਬੈਠ ਜਾਓ। ਹਰਵਿੰਦਰ ਸਿੰਘ, ਤੁਸੀਂ ਜੋ ਗੈਰ ਵਾਜਬ ਟਿੱਪਣੀਆਂ ਕੀਤੀਆਂ ਵਿਦਵਾਨਾਂ ਦੇ ਪ੍ਰਤੀ ਜਾਂ ਸਿੰਘ ਸਾਹਿਬਾਨਾਂ ਦੇ ਪ੍ਰਤੀ, ਉਹਦੀ ਖਿਮਾ ਜਾਚਨਾ ਕਰਦੇ ਹੋ?
ਮੈਂ ਆਪਣੀ ਚਿੱਠੀ ਦੇ ਵਿੱਚ ਅਤੀ ਦੁੱਖ ਵਿੱਚ ਆ ਕੇ, ਜਿਸ ਵਕਤ ਇੱਕ ਰਾਗੀ ਸਿੰਘ ਨੇ ਮੈਨੂੰ ਦੱਸਿਆ ਵੀ 85% ਸਿੱਖੀ ਜਿਹੜੀ ਹੈ ਇਹ ਪਿੰਡਾਂ 'ਚੋਂ ਅਲੋਪ ਹੋ ਚੁੱਕੀ ਹੈ, ਤਾਂ ਬੜੀ ਤਕਲੀਫ ਹੋਈ ਸੁਣ ਕੇ। ਉਸ ਤਕਲੀਫ ਨੂੰ ਮੈਂ ਦਬਾ ਨਹੀਂ ਸਕਿਆ। ਉਹ ਮੈਂ ਚਿੱਠੀ ਜਿਹੜੀ ਹੈ ਲਿਖੀ ਹੈ, ਸਿਨੇਮਰ ਬੇਨਤੀ ਕੀਤੀ ਹੈ।
ਤੁਸੀਂ ਚਲੋ ਹਰਵਿੰਦਰ ਸਿੰਘ
ਔਰ ਮੈਂ ਉਹਦੇ ਵਿੱਚ ਚੇਤ ਅਚੇਤ ਕੋਈ ਐਸਾ ਸ਼ਬਦ ਲਿਖਿਆ ਗਿਆ ਹੈ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ, ਉਹਦੀ ਮੈਂ ਬਿਨਾਂ ਸ਼ਰਤ ਮਾਫੀ ਦਾ ਖਾਸਗਾਰ ਹਾਂ।
ਤੁਸੀਂ ਮਾਫੀ ਮੰਗਦੇ ਹੋ?
ਹਾਂਜੀ, ਹਾਂਜੀ।
ਤੁਸੀਂ ਖਿਮਾ ਜਾਚਨਾ ਕਰਦੇ ਹੋ?
ਮੈਂ ਦਿਲ ਤੋਂ ਖਿਮਾ ਜਾਚਨਾ ਕਰਦਾ ਜੇ ਤੁਹਾਨੂੰ ਉਹ ਗੱਲ ਚੰਗੀ ਨਹੀਂ ਲੱਗੀ, ਪਰ ਮੈਂ ਗੱਲ ਇਤਨੀ ਜਿਹੀ ਕੀਤੀ ਹੈ ਬਈ ਪ੍ਰਚਾਰ ਦਾ ਸਾਧਨ ਜਿਹੜਾ ਉਹ ਠੀਕ ਬਣਾਓ।
ਚਲੋ, ਤੁਸੀਂ ਖਿਮਾ ਜਾਚਨਾ ਕਰਦੇ ਹੋ।
ਹਾਂਜੀ, ਮੈਂ ਅੱਗੋਂ ਤੋਂ ਨਹੀਂ ਕਹਾਂਗਾ ਕਿਸੇ ਨੂੰ ਬਈ ਤੂੰ ਪ੍ਰਚਾਰ ਕਰ।
ਠੀਕ ਹੈ ਜੀ। ਹਰਵਿੰਦਰ ਸਿੰਘ ਸਰਨਾ, ਇਹਨਾਂ ਨੇ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗੀ ਇਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਰਿਪੀਟ ਕਰਾ ਦਿੰਦੇ ਆਪਾਂ। ਤੁਸੀਂ ਜੋ ਵੀ ਗੈਰ ਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗਦੇ ਹੋ?
ਮੈਂ ਚੇਤ ਅਚੇਤ ਮੇਰੀ ਕੋਈ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਉਹਦੀ ਮੈਂ ਮਾਫੀ ਦਾ ਖਾਸਗਾਰ ਹਾਂ।
ਠੀਕ ਹੈ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਹਰਵਿੰਦਰ ਸਿੰਘ ਸਰਨਾ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਵਿਦਵਾਨਾਂ ਤੇ ਪੰਜ ਸਿੰਘ ਸਾਹਿਬਾਨ ਸੰਬੰਧੀ ਕੀਤੀਆਂ ਗੈਰ ਵਾਜਬ ਟਿੱਪਣੀਆਂ ਦੇ ਸਬੰਧ 'ਚ ਅੱਜ ਪੇਸ਼ ਹੋ ਕੇ ਇੱਥੇ ਖਿਮਾ ਜਾਚਨਾ ਕੀਤੀ ਆ। ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਇਹ 11 ਦਿਨ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ, ਦੋ ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ ਦੇ ਪਾਠ ਕਰਨਗੇ। ਇਹਨਾਂ ਦੀ ਸਰੀਰਕ ਹਾਲਤ ਦੇ ਮੱਦੇਨਜ਼ਰ ਇਹ 11 ਦਿਨ ਬਾਅਦ ਆਪਣੇ ਪਾਠ ਦੀ ਸੇਵਾ ਕਰਨ ਤੋਂ ਬਾਅਦ ਇਹ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ 501 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ ਤੁਹਾਨੂੰ?
ਪ੍ਰਵਾਨ।
ਬੈਠ ਜਾਓ।